ਤੁਸੀਂ ਕਰ ਰਹੇ ਹੋ, ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਨੇ ਕੁਝ ਰੂਲ ਚੇਂਜ ਕੀਤੇ ਨੇ। ਰੂਲ ਇਹ ਨਹੀਂ ਕਿ ਵੀ ਉਹ ਜ਼ਬਰਦਸਤੀ ਕੋਈ ਚੇਂਜ ਕੀਤੇ ਨੇ, ਮੈਂ ਤਾਂ ਇਹ ਕਹਾਂਗਾ ਕਿ ਕੈਨੇਡਾ ਗਵਰਨਮੈਂਟ ਨੂੰ ਮਜਬੂਰ ਹੋ ਕੇ ਉਹ ਰੂਲ ਚੇਂਜ ਕਰਨੇ ਪਏ। ਰੀਜ਼ਨ ਬੀਇੰਗ, ਇਹਦੇ ਵਿੱਚ ਬਹੁਤ ਸਾਰੀਆਂ ਐਪਲੀਕੇਸ਼ਨ ਜਿਹੜੀਆਂ ਆ ਰਹੀਆਂ ਸੀ, ਉਹ ਫਰਾਡੂਲੈਂਟ ਆ ਰਹੀਆਂ ਸੀ। ਜਿਹੜੀਆਂ ਐਪਲੀਕੇਸ਼ਨ ਆਲਰੇਡੀ ਸਬਮਿਟ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ। ਉਹਨਾਂ ਦੇ ਚਾਹੇ ਉਹ ਐਕਸਪੀਰੀਅੰਸ ਸਰਟੀਫਿਕੇਟ ਸਹੀ ਨਹੀਂ ਮਿਲੇ, ਚਾਹੇ ਉਹਨਾਂ ਦੀ ਜਿਹੜੀ ਜੌਬ ਆਫਰ ਸੀ ਉਹ ਸਹੀ ਨਹੀਂ ਮਿਲੀ। ਜਦੋਂ ਉਹਨਾਂ ਨੇ ਜੌਬ ਆਫਰ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਪਾਈ ਸਹੀ ਪਾਈ ਗਈ। ਇਹ ਰੀਜ਼ਨ ਹੈ ਕਿ ਅਪਰੋਕਸੀਮੇਟਲੀ ਛੱਬੀ ਸੌ ਦੇ ਕਰੀਬ ਉਹਨਾਂ ਨੇ ਐਪਲੀਕੇਸ਼ਨਾਂ ਸਸਪੈਂਡ ਕਰ ਦਿੱਤੀਆਂ।
ਤਾਂ ਕਿ ਜਿਸ ਤਰੀਕੇ ਉਹ ਕਹਿ ਰਹੇ ਨੇ ਕਿ ਇੰਨਾ ਲ- ਵੱਡਾ ਫਰਜ਼ੀਵਾੜਾ ਥੋੜ੍ਹੀ ਹੋ ਸਕਦਾ ਕਿ ਛੱਬੀ ਸੌ ਦੀਆਂ ਛੱਬੀ ਸੌ ਕੀ ਅ, ਫਰਜ਼ੀ ਹੋਣ।
ਮੈਂ ਇਸ ਗੱਲ ਨੂੰ ਤੁਹਾਡੇ ਨਾਲ ਇੱਕ ਹੋਰ ਇਨਸੀਡੈਂਟ ਦੇ ਨਾਲ ਕੋਰਿਲੇਟ ਕਰਦਾ। ਯੂ ਐਸ ਗਵਰਨਮੈਂਟ ਨੇ ਸਤਾਰਾਂ ਹਜ਼ਾਰ ਕਮਰਸ਼ੀਅਲ ਟਰੱਕ ਡਰਾਈਵਰ ਦੇ ਲਾਇਸੈਂਸ ਕੈਂਸਲ ਕੀਤੇ ਨੇ। ਕੈਲੀਫੋਰਨੀਆ ਸਟੇਟ ਦੇ ਵਿੱਚ ਹੈ ਦੋ ਢਾਈ ਲੱਖ ਦੇ ਕਰੀਬ ਟਰੱਕ, ਸਾਢੇ ਤਿੰਨ ਲੱਖ ਟੋਟਲ ਟਰੱਕ ਡਰਾਈਵਰ ਨੇ, ਉਹਦੇ ਵਿੱਚੋਂ ਦੋ ਲੱਖ ਕਮਰਸ਼ੀਅਲ ਟਰੱਕ ਡਰਾਈਵਰ ਨੇ ਤੇ ਉਹਦੇ ਵਿੱਚੋਂ ਸਤਾਰਾਂ ਹਜ਼ਾਰ ਦੇ ਲਾਇਸੈਂਸ ਕੈਂਸਲ ਕੀਤੇ। ਜ਼ਰੂਰੀ ਨਹੀਂ ਕਿ ਉਹ ਸਾਰਾ ਹੀ ਫਰਜ਼ੀਵਾੜੇ 'ਚ ਹੋਣਗੇ, ਉਹਨੂੰ ਰੀਵੈਲੂਏਟ ਕੀਤਾ ਜਾਊਗਾ, ਫਿਰ ਦੇਖਿਆ ਜਾਊਗਾ। ਇੱਥੇ ਵੀ ਇਹੋ ਜਿਹੀ ਸਿਚੁਏਸ਼ਨ ਆਈ ਹੋਈ ਹੈ ਵੀ ਇਹ ਛੱਬੀ ਸੌ, ਹੋ ਸਕਦਾ ਵੀ ਇਹਨਾਂ ਵਿੱਚੋਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਜੈਨੂਅਨ ਹੋਣਗੀਆਂ।
ਅੱਛਾ, ਹੁਣ ਆਪਸ਼ਨ ਕੀ ਬਚਦਾ ਹੈ ਜਿਹੜੇ ਲੋਕ ਉੱਥੇ ਬੈਠੇ ਹੋਏ ਨੇ? ਇੱਕ ਤਾਂ ਮੈਂ ਇਹ ਚੀਜ਼ ਉਹਨਾਂ ਜਾਣਨਾ ਚਾਹਾਂਗੀ ਕਿ ਉਹਨਾਂ ਦੇ ਕੋਲ ਵੀਜ਼ਾ ਹੈ ਅ, ਤਾਂ ਉਹ ਉੱਥੇ ਬੈਠੇ ਹੋਏ ਨੇ, ਜਾਂ ਫਿਰ ਉਹਨਾਂ ਨੂੰ ਕੁਝ ਹੋਰ ਐਕਸਟੈਂਸ਼ਨ ਕਰਵਾਉਣੀ ਪਏਗੀ ਵੀਜ਼ੇ ਦੇ ਵਿੱਚ ਜਦੋਂ ਉਹਨਾਂ ਨੇ ਰੀਇਵੈਲੂਏਟ ਕਰਵਾਉਣਾ ਹੈ ਚੀਜ਼ਾਂ ਨੂੰ? ਅੱਛਾ, ਰਿਪੋਰਟਸ ਇਹ ਕਹਿੰਦੀਆਂ ਨੇ ਕਿ ਇਸ ਪ੍ਰੋਗਰਾਮ ਦੇ ਨਾਲ ਪੀਆਰ ਆਸਾਨ ਹੁੰਦੀ ਹੈ, ਤਾਂ ਕੀ ਹੁਣ ਆਪਾਂ ਇਹ ਮੰਨ ਲਈਏ ਕਿ ਛੱਬੀ ਸੌ ਦਾ ਭਵਿੱਖ ਥੋੜਾ ਖਤਰੇ ਦੇ ਵਿੱਚ ਹੈ ਪੀਆਰ ਦਾ? ਕਿਉਂਕਿ ਹਰ ਇੱਕ ਨੂੰ ਹੁੰਦਾ ਹੈ ਕਿ ਆਪਾਂ ਕੈਨੇਡਾ ਦੇ ਵਿੱਚ ਜਾ ਕੇ ਪੀਆਰ ਤੇ ਰਹੀਏ। ਪੀਆਰ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਤਲਵਾਰ ਹੈ ਇਸ ਸਮੇਂ।
ਚਾਹੇ ਤੁਹਾਡਾ ਅਕੈਡਮਿਕ ਡਾਕੂਮੈਂਟ ਫਰਾਡ ਹੈ, ਤੁਹਾਡਾ ਕੋਈ ਐਕਸਪੀਰੀਅੰਸ ਫਰਾਡ ਹੈ, ਤੁਹਾਡੇ ਫਾਈਨੈਂਸ਼ੀਅਲ ਫਰਾਡ ਹੈ, ਚਾਹੇ ਅਸੀਂ ਆਸਟ੍ਰੇਲੀਆ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਯੂ ਐਸ ਦੀ ਗੱਲ ਕਰ ਲਈਏ, ਯੂ ਕੇ ਦੀ ਗੱਲ ਕਰ ਲਈਏ, ਇਹ ਤਲਵਾਰ ਲਟਕਦੀ ਰਹੂਗੀ ਜੇ ਤੁਸੀਂ ਡਾਕੂਮੈਂਟ ਗਲਤ ਸਬਮਿਟ ਕੀਤਾ ਹੋਇਆ। ਜੇ ਨਹੀਂ ਕੀਤਾ ਤੇ ਤੁਹਾਨੂੰ ਡਰਨ ਦੀ ਲੋੜ ਨਹੀਂ।
ਜਿਹੜੇ ਲੋਕ ਉੱਥੇ ਨੇ ਉਹ ਇਹ ਖਦਸ਼ਾ ਜ਼ਾਹਰ ਕਰ ਰਹੇ ਨੇ ਕਿ ਅਸੀਂ ਇੰਨੇ ਸਮੇਂ ਤੋਂ ਕੰਮ ਕਰ ਰਹੇ ਹਾਂ, ਫਿਰ ਸਾਡਾ ਕੰਮ ਕੀਤਾ ਵੀ ਕਹਿੰਦੇ ਕਿ ਫਿਰ ਜੈਨੂਇਨ ਨਹੀਂ ਹੈਗਾ, ਆਪਾਂ ਤਾਂ ਡਾਕੂਮੈਂਟੇਸ਼ਨ ਦਿੱਤੀ ਸੀਗੀ।
ਅੱਜ ਦੀ ਡੇਟ ਵਿੱਚ ਕੈਨੇਡਾ ਨੂੰ ਚਾਰ ਲੱਖ ਪਚਾਸੀ ਹਜ਼ਾਰ ਸਕਿਲਡ ਵਰਕਰ ਦੀ ਜ਼ਰੂਰਤ ਹੈਗੀ ਆ, ਪਰ ਇਸ ਪ੍ਰੋਗਰਾਮ ਦੇ ਥਰੂ ਉਹਨਾਂ ਨੇ ਨੰਬਰ ਆਫ ਐਪਲੀਕੇਸ਼ਨ ਪੰਜਾਹ ਪਰਸੈਂਟ ਕਰਤੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ R P D twenty four. Canada ਦੇ ਓਂਟਾਰੀਓ ਦੇ ਵਿੱਚ ਇੱਕ ਪ੍ਰਦਰਸ਼ਨ ਚੱਲ ਰਿਹਾ ਹੈ। ਇਸ ਪ੍ਰਦਰਸ਼ਨ ਦੇ ਵਿੱਚ ਭਾਰਤੀ, ਖਾਸ ਕਰ ਪੰਜਾਬੀ ਸਾਡੇ ਜਿਹੜੇ ਨੇ, ਉਹ ਸ਼ਾਮਲ ਹੋਏ ਹੋਏ ਨੇ। ਤਾਂ ਕਿਹਨਾਂ ਕਾਰਨਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ? ਦਰਅਸਲ O I N P ਨੂੰ ਲੈ ਕੇ ਉਹ ਪ੍ਰਦਰਸ਼ਨ ਕਰ ਰਹੇ ਨੇ ਤੇ ਆਖਿਰ O I N P ਕੀ ਹੈ ਤੇ ਇਹਦੀ ਐਪਲੀਕੇਸ਼ਨਸ ਨੂੰ ਲੈ ਕੇ ਕੀ ਕੁਝ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ, ਤਾਂ ਕਿਹਨਾਂ ਕਾਰਨਾਂ ਕਾਰਨ ਉਹਨਾਂ ਦੇ ਵੱਲੋਂ ਓਂਟਾਰੀਓ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ, ਸਾਰੀ ਜਾਣਕਾਰੀ ਅਸੀਂ ਲਵਾਂਗੇ। ਮੇਰੇ ਨਾਲ immigration expert B N R Overseas ਤੋਂ ਐਡਵੋਕੇਟ ਕਮਲ ਕੁਮਾਰ ਭੁੰਬਲਾ ਮੌਜੂਦ ਹੈਗੇ ਨੇ, ਉਹਨਾਂ ਤੋਂ ਅਸੀਂ ਅ, ਸਾਰੀ ਜਾਣਕਾਰੀ ਲਵਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
Thank you ਆਂਚਲ ਜੀ। ਤੁਹਾਡੇ ਥਰੂ ਕਾਫੀ ਇਨਫੋਰਮੇਸ਼ਨ ਅਸੀਂ ਸਟੂਡੈਂਟ ਦੇ ਨਾਲ, ਜਿਹੜੇ ਕੈਂਡੀਡੇਟ ਪ੍ਰਦਰਸ਼ਨ ਕਰ ਰਹੇ ਨੇ, ਜਿਹੜੇ ਅੱਗੇ ਇਫੈਕਟ ਹੋਣ ਵਾਲੇ, ਉਹਨਾਂ ਬਾਰੇ ਕੋਈ ਇਨਫੋਰਮੇਸ਼ਨ ਸਾਂਝੀ ਕਰਾਂਗੇ ਅੱਜ ਅਸੀਂ।
ਜੀ ਸਰ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੀ ਹੋਏਗਾ ਕਿ O I N P ਹੈ ਕੀ ਆਖਰ, ਜਿਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਹੈ, ਐਪਲੀਕੇਸ਼ਨਸ ਨੂੰ ਲੈ ਕੇ ਖਾਸ ਕਰ, ਤਾਂ O I N P ਹੈ ਕੀ ਚੀਜ਼?
ਜੀ। ਇੱਕ ਨਾ ਪ੍ਰੋਵਿੰਸ ਨੋਮੀਨੀ ਪ੍ਰੋਗਰਾਮ, ਅਲੱਗ-ਅਲੱਗ ਤਰ੍ਹਾਂ ਦੇ ਪੀਆਰ ਦੇ ਤਰੀਕੇ ਨੇ ਕੈਨੇਡਾ ਦੇ ਵਿੱਚ। ਇੱਕ ਹੈਗਾ P N P, Province Nominee Program, O N P ਹੈਗਾ Ontario Immigrant Nominee Program। Ontario State ਵੱਲੋਂ ਇਹ ਚਲਾਇਆ ਗਿਆ। ਇਸ ਪ੍ਰੋਸੈਸ ਦੇ ਥਰੂ ਬੱਚਾ ਜਾਂ ਕੈਂਡੀਡੇਟ ਜਾਂ ਸਕਿਲਡ ਵਰਕਰ ਆਪਣੀ ਪੀਆਰ ਦੀ ਐਪਲੀਕੇਸ਼ਨ ਨੂੰ ਮੂਵ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇਹਦੇ ਥਰੂ ਐਪਲੀਕੇਸ਼ਨ ਮੂਵ ਕਰ ਸਕਦਾ। ਕੀ ਹੋਇਆ ਕਿ ਜਿਹੜਾ ਪ੍ਰਦਰਸ਼ਨ ਦੀ ਗੱਲ ਤੁਸੀਂ ਕਰ ਰਹੇ ਹੋ, ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਨੇ ਕੁਝ ਰੂਲ ਚੇਂਜ ਕੀਤੇ ਨੇ। ਰੂਲ ਇਹ ਨਹੀਂ ਕਿ ਵੀ ਉਹ ਜ਼ਬਰਦਸਤੀ ਕੋਈ ਚੇਂਜ ਕੀਤੇ ਨੇ, ਮੈਂ ਤਾਂ ਇਹ ਕਹਾਂਗਾ ਕਿ ਕੈਨੇਡਾ ਗਵਰਨਮੈਂਟ ਨੂੰ ਮਜਬੂਰ ਹੋ ਕੇ ਉਹ ਰੂਲ ਚੇਂਜ ਕਰਨੇ ਪਏ। ਰੀਜ਼ਨ ਬੀਇੰਗ, ਇਹਦੇ ਵਿੱਚ ਬਹੁਤ ਸਾਰੀਆਂ ਐਪਲੀਕੇਸ਼ਨ ਜਿਹੜੀਆਂ ਆ ਰਹੀਆਂ ਸੀ, ਉਹ ਫਰਾਡੂਲੈਂਟ ਆ ਰਹੀਆਂ ਸੀ, ਨਕਲੀ ਡਾਕੂਮੈਂਟ ਆ ਰਹੇ ਸੀਗੇ, ਜਿਹੜੀਆਂ ਐਲ ਐਮ I ਆ ਰਹੀਆਂ ਸੀ, ਉਹ ਸਹੀ ਨਹੀਂ ਆ ਰਹੀਆਂ ਸੀ। ਜਦੋਂ ਉਹਨਾਂ ਨੇ ਆਪਣਾ ਸਿਸਟਮ ਦੇਖਿਆ ਵੀ ਸਾਡੇ ਸਿਸਟਮ ਦੇ ਨਾਲ ਖਿਲਵਾੜ ਹੋ ਰਹੀ ਹੈ, ਫਿਰ ਉਹਨਾਂ ਨੇ ਇਹਦੇ ਵਿੱਚ ਚੇਂਜ ਕਰਨੀ ਸ਼ੁਰੂ ਕੀਤੀ ਹੈ। ਪੰਜਾਹ ਪਰਸੈਂਟ ਨੰਬਰ ਰਿਡਿਊਜ਼ ਹੋ ਗਿਆ। ਦੂਜੀ ਪ੍ਰੋਬਲਮ ਕੀ ਆਈ? ਜਿਹੜੀਆਂ ਐਪਲੀਕੇਸ਼ਨ ਆਲਰੇਡੀ ਸਬਮਿਟ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ। ਉਹਨਾਂ ਦੇ ਚਾਹੇ ਉਹ ਐਕਸਪੀਰੀਅੰਸ ਸਰਟੀਫਿਕੇਟ ਸਹੀ ਨਹੀਂ ਮਿਲੇ, ਚਾਹੇ ਉਹਨਾਂ ਦੀ ਜਿਹੜੀ ਜੌਬ ਆਫਰ ਸੀ, ਉਹ ਸਹੀ ਨਹੀਂ ਮਿਲੀ। ਜਦੋਂ ਉਹਨਾਂ ਨੇ ਜੌਬ ਆਫਰ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਪਾਈ ਸਹੀ ਪਾਈ ਗਈ। ਇਹ ਰੀਜ਼ਨ ਹੈ ਕਿ ਅਪਰੋਕਸੀਮੇਟਲੀ ਛੱਬੀ ਸੌ ਦੇ ਕਰੀਬ ਉਹਨਾਂ ਨੇ ਐਪਲੀਕੇਸ਼ਨਾਂ ਸਸਪੈਂਡ ਕਰ ਦਿੱਤੀਆਂ ਨੇ ਤੇ ਇਹਦਾ ਇਫੈਕਟ ਆਉਣ ਵਾਲੇ ਟਾਈਮ ਦੇ ਉੱਤੇ ਵੀ ਪਊਗਾ। ਨੰਬਰ ਐਪਲੀਕੇਸ਼ਨ ਘਟਾ ਦਿੱਤੀਆਂ। ਹਾਲਾਂਕਿ ਅੱਜ ਦੀ ਡੇਟ ਵਿੱਚ ਕੈਨੇਡਾ ਨੂੰ ਚਾਰ ਲੱਖ ਪਚਾਸੀ ਹਜ਼ਾਰ ਸਕਿਲਡ ਵਰਕਰ ਦੀ ਜ਼ਰੂਰਤ ਹੈਗੀ ਆ, ਪਰ ਇਸ ਪ੍ਰੋਗਰਾਮ ਦੇ ਥਰੂ ਉਹਨਾਂ ਨੇ ਨੰਬਰ ਆਫ ਐਪਲੀਕੇਸ਼ਨ ਪੰਜਾਹ ਪਰਸੈਂਟ ਕਰਤੀਆਂ ਔਰ ਨੰਬਰ ਜਦੋਂ ਐਪਲੀਕੇਸ਼ਨ ਪੰਜਾਹ ਪਰਸੈਂਟ ਕਰ ਦਿੱਤੀਆਂ ਤਾਂ ਅਪਲਾਈ ਕਰਨ ਵਾਲੇ ਬਹੁਤ ਜ਼ਿਆਦਾ ਨੇ ਤੇ ਉਹਦੇ ਵਿੱਚ ਕੀ ਹੋਊਗਾ? ਡਿਲੇ ਹੋਊਗਾ, ਪ੍ਰੋਸੈਸਿੰਗ ਡਿਲੇ ਹੋਊਗੀ। ਜਿਹੜੀਆਂ ਐਪਲੀਕੇਸ਼ਨਾਂ ਕੁਆਲੀਫਾਈ ਨਹੀਂ ਕਰਨਗੀਆਂ, ਉਹਨਾਂ ਨੂੰ ਸਸਪੈਂਡ ਵੀ ਕਰਨਗੇ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਜੇ ਅਸੀਂ ਐਪਲੀਕੇਸ਼ਨ ਸਸਪੈਂਡ ਕਰਾਂਗੇ ਤੇ ਉਹਦੀ ਜਿਹੜੀ ਐਪਲੀਕੇਸ਼ਨ ਫੀਸ ਲਈ ਗਈ ਪੰਦਰਾਂ ਸੌ ਡਾਲਰ, ਉਹ ਵੀ ਅਸੀਂ ਵਾਪਸ ਕਰਾਂਗੇ। ਤੇ ਬੱਚਿਆਂ ਨੂੰ ਅਲਰਟ ਰਹਿਣਾ ਚਾਹੀਦਾ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਹੈਗਾ ਵੈ, ਚਾਹੇ ਉਹ ਸਕਿਲਡ ਵਰਕਰ ਹੈਗਾ ਵੈ, ਚਾਹੇ ਉਹ ਬਿਜ਼ਨਸ ਐਂਟਰਪ੍ਰੈਨਰ ਹੈਗਾ ਵੈ। ਇਹ ਜਿਨ੍ਹਾਂ ਨੇ ਵੀ ਅਪਲਾਈ ਕਰਨਾ, ਜੇ ਉਹਨਾਂ ਦੀ ਡਾਕੂਮੈਂਟੇਸ਼ਨ ਸਹੀ ਹੈਗੀ ਤਾਂ ਉਹਨਾਂ ਨੂੰ ਕਿਸੇ ਕਿਸਮ ਦੀ ਡਰ ਦੀ ਲੋੜ ਨਹੀਂ ਹੈਗੀ ਜੀ। ਜੀ।
ਅੱਛਾ, ਜਿਹੜੀਆਂ ਛੱਬੀ ਸੌ ਐਪਲੀਕੇਸ਼ਨਸ ਸਿਸਟਮ ਦੇ ਵੱਲੋਂ ਜਿਹੜਾ ਰੱਦ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਖਾਸ ਦਿੱਕਤ ਜਿਹੜੀ ਹੈ ਉੱਥੇ ਦੇ ਵਰਗ ਨੂੰ, ਖਾਸ ਵਰਗ ਨੂੰ ਆ ਰਹੀ ਹੈ, ਉਹ ਪ੍ਰਦਰਸ਼ਨ ਕਰ ਰਹੇ ਨੇ, ਤਾਂ ਕਿ ਅ, ਜਿਸ ਤਰੀਕੇ ਉਹ ਕਹਿ ਰਹੇ ਨੇ ਕਿ ਇੰਨਾ ਲ- ਵੱਡਾ ਫਰਜ਼ੀਵਾੜਾ ਥੋੜ੍ਹੇ ਹੋ ਸਕਦਾ ਕਿ ਛੱਬੀ ਸੌ ਦੀਆਂ ਛੱਬੀ ਸੌ ਕੀ ਅ, ਫਰਜ਼ੀ ਹੋਣ?
ਅ, ਮੈਂ ਇਸ ਗੱਲ ਨੂੰ ਤੁਹਾਡੇ ਨਾਲ ਇੱਕ ਹੋਰ ਇਨਸੀਡੈਂਟ ਦੇ ਨਾਲ ਕੋਰਿਲੇਟ ਕਰਦਾ। ਯੂ ਐਸ ਗਵਰਨਮੈਂਟ ਨੇ ਸਤਾਰਾਂ ਹਜ਼ਾਰ ਕਮਰਸ਼ੀਅਲ ਟਰੱਕ ਡਰਾਈਵਰ ਦੇ ਲਾਇਸੈਂਸ ਕੈਂਸਲ ਕੀਤੇ ਨੇ। ਉੱਥੇ ਅ, ਜਿਹੜੀ ਉਹ ਕੈਲੀਫੋਰਨੀਆ ਸਟੇਟ ਦੇ ਵਿੱਚ ਹੈ, ਦੋ ਢਾਈ ਲੱਖ ਦੇ ਕਰੀਬ ਟਰੱਕ, ਸਾਢੇ ਤਿੰਨ ਲੱਖ ਟੋਟਲ ਟਰੱਕ ਡਰਾਈਵਰ ਨੇ, ਉਹਦੇ ਵਿੱਚੋਂ ਦੋ ਲੱਖ ਕਮਰਸ਼ੀਅਲ ਟਰੱਕ ਡਰਾਈਵਰ ਨੇ ਤੇ ਉਹਦੇ ਵਿੱਚੋਂ ਸਤਾਰਾਂ ਹਜ਼ਾਰ ਦੇ ਲਾਇਸੈਂਸ ਕੈਂਸਲ ਕੀਤੇ। ਜ਼ਰੂਰੀ ਨਹੀਂ ਕਿ ਉਹ ਸਾਰਾ ਹੀ ਫਰਜ਼ੀਵਾੜੇ 'ਚ ਹੋਣਗੇ, ਉਹਨੂੰ ਰੀਵੈਲੂਏਟ ਕੀਤਾ ਜਾਊਗਾ, ਫਿਰ ਦੇਖਿਆ ਜਾਊਗਾ। ਇੱਥੇ ਵੀ ਇਹੋ ਜਿਹੀ ਸਿਚੁਏਸ਼ਨ ਆਈ ਹੋਈ ਹੈ ਵੀ ਇਹ ਛੱਬੀ ਸੌ, ਹੋ ਸਕਦਾ ਵੀ ਇਹਨਾਂ ਵਿੱਚੋਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਜੈਨੂਅਨ ਹੋਣਗੀਆਂ, ਪਰ ਉਹ ਰੀਵੈਲੂਏਸ਼ਨ ਹੋ ਕੇ ਜਦੋਂ ਗਵਰਨਮੈਂਟ ਦੀ ਕੀ ਸਟ੍ਰੈਟਜੀ ਹੈ, ਮੈਂ ਕੁਝ ਕਹਿ ਨਹੀਂ ਸਕਦਾ ਇਹਦੇ ਬਾਰੇ। ਉਹਦੇ 'ਚੋਂ ਹੋ ਸਕਦਾ ਜਿਹੜੀਆਂ ਜੈਨੂਅਨ ਐਪਲੀਕੇਸ਼ਨ ਹੈ ਉਹਨਾਂ ਨੂੰ ਉਹ ਰਿਟੇਨ ਕਰ ਲੈਣ, ਉਹ ਰੱਖ ਲੈਣ, ਜਿਹੜੀਆਂ ਨਹੀਂ ਜੈਨੂਅਨ ਉਹਨੂੰ ਸਸਪੈਂਡ ਕਰਨਗੇ ਜੀ।
ਅੱਛਾ, ਹੁਣ ਆਪਸ਼ਨ ਕੀ ਬਚਦਾ ਹੈ ਜਿਹੜੇ ਲੋਕ ਉੱਥੇ ਬੈਠੇ ਹੋਏ ਨੇ? ਇੱਕ ਤਾਂ ਮੈਂ ਇਹ ਚੀਜ਼ ਉਹਨਾਂ ਜਾਣਨਾ ਚਾਹਾਂਗੀ ਕਿ ਉਹਨਾਂ ਦੇ ਕੋਲ ਵੀਜ਼ਾ ਹੈ ਅ, ਤਾਂ ਉਹ ਉੱਥੇ ਬੈਠੇ ਹੋਏ ਨੇ, ਜਾਂ ਫਿਰ ਉਹਨਾਂ ਨੂੰ ਕੁਝ ਹੋਰ ਐਕਸਟੈਂਸ਼ਨ ਕਰਵਾਉਣੀ ਪਏਗੀ ਵੀਜ਼ੇ ਦੇ ਵਿੱਚ ਜਦੋਂ ਉਹਨਾਂ ਨੇ ਰੀਇਵੈਲੂਏਟ ਕਰਵਾਉਣਾ ਹੈ ਚੀਜ਼ਾਂ ਨੂੰ?
ਹਾਂ, ਉਹਨਾਂ ਨੂੰ ਜੇ ਰੀਵੈਲੂਏਟ ਕਰਾਉਣਾ, ਉਹਨਾਂ ਕੋਲੇ ਰੀਜ਼ਨੇਬਲ ਟਾਈਮ ਹੋਏਗਾ ਤੇ ਉਹਨਾਂ ਨੂੰ ਆਪਣਾ ਵੀਜ਼ਾ ਵੈਲਿਡ ਰੱਖਣਾ ਪਏਗਾ। ਮਤਲਬ ਜੇ ਉਹ ਉਹਦੇ ਵਿੱਚ ਨਹੀਂ ਆ ਸਕਦੇ ਤਾਂ ਵਿਜ਼ਟਰ ਵੀਜ਼ਾ ਲੈ ਕੇ ਉੱਥੇ ਰਹਿ ਸਕਦੇ ਨੇ, ਪਰ ਉਹਨਾਂ ਨੂੰ ਲੀਗਲ ਸਪੋਰਟ ਲੈਣੀ ਪਏਗੀ, ਕਿਸੇ ਲਾਇਰਸ ਨਾਲ ਕੰਸਲਟ ਕਰਕੇ ਲੀਗਲ ਸਪੋਰਟ ਲੈਣੀ ਪਏਗੀ ਵੀ ਅਸੀਂ ਅੱਗੇ ਕੀ ਕਰ ਸਕਦੇ ਹਾਂ। ਜੇ ਤੁਹਾਡਾ ਵੀਜ਼ਾ ਨਹੀਂ ਹੈਗਾ, ਫਿਰ ਤੁਸੀਂ ਉਸ ਕੰਟਰੀ ਦੇ ਵਿੱਚ ਇਲੀਗਲ ਹੋ ਗਏ ਹੋ, ਫਿਰ ਕੁਝ ਵੀ ਨਹੀਂ ਕਰ ਸਕਦੇ। ਉਹਦੇ ਵਿੱਚ ਉਹਨਾਂ ਨੂੰ ਅ, ਜਿਹੜੀ ਲੀਗਲ ਸਪੋਰਟ ਜਿੱਥੋਂ ਵੀ ਉਹ ਲਾਇਰਸ ਤੋਂ ਮਿਲ ਸਕਦੇ ਨੇ, ਉਹਨਾਂ ਨੂੰ ਲੈ ਕੇ ਲੈਣੀ ਚਾਹੀਦੀ ਹੈਗੀ ਆ, ਜੇ ਉਹ ਸਹੀ ਨੇ। ਜੇ ਉਹਨਾਂ ਦੀ ਡਾਕੂਮੈਂਟੇਸ਼ਨ ਦੇ ਵਿੱਚ ਪ੍ਰੋਬਲਮ ਹੈ, ਫਿਰ ਲੀਗਲ ਹਾਇਰ ਜਿਹੜਾ ਲਾਇਰ ਉਹ ਵੀ ਨਹੀਂ ਕੁਝ ਕਰ ਸਕਦਾ, ਗਵਰਨਮੈਂਟ ਵੀ ਕੁਝ ਨਹੀਂ ਕਰ ਸਕਦੀ। ਇਹ ਦੇਖਣ ਵਾਲੀ ਗੱਲ ਹੈ ਕਿ ਉਹਦੇ ਵਿੱਚ ਕੋਈ ਅ, ਕਮੀ ਤਾਂ ਨਹੀਂ ਪਾਈ ਗਈ ਸੀਗੀ ਤੇ ਉਹ ਡਾਕੂਮੈਂਟ ਜਿਹੜਾ ਉਹਨਾਂ ਨੇ ਪ੍ਰੋਡਿਊਸ ਕੀਤਾ ਉਹ ਸਹੀ ਸੀਗਾ ਜਾਂ ਨਹੀਂ ਸੀਗਾ, ਇਹ ਇਹ ਦੇਖਣ ਦੀ ਲੋੜ ਹੈ ਉਹਦੇ ਵਿੱਚ ਜੀ।
ਅੱਛਾ, ਰਿਪੋਰਟਸ ਇਹ ਕਹਿੰਦੀਆਂ ਨੇ ਕਿ ਇਸ ਪ੍ਰੋਗਰਾਮ ਦੇ ਨਾਲ ਪੀਆਰ ਆਸਾਨ ਹੁੰਦੀ ਹੈ, ਤਾਂ ਕੀ ਹੁਣ ਆਪਾਂ ਇਹ ਮੰਨ ਲਈਏ ਕਿ ਛੱਬੀ ਸੌ ਦਾ ਭਵਿੱਖ ਥੋੜਾ ਖਤਰੇ ਦੇ ਵਿੱਚ ਹੈ ਪੀਆਰ ਦਾ? ਕਿਉਂਕਿ ਹਰ ਇੱਕ ਨੂੰ ਹੁੰਦਾ ਹੈ ਕਿ ਆਪਾਂ ਕੈਨੇਡਾ ਦੇ ਵਿੱਚ ਜਾ ਕੇ ਪੀਆਰ ਤੇ ਰਹੀਏ। ਪੀਆਰ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਤਲਵਾਰ ਹੈ ਇਸ ਸਮੇਂ।
ਅ, ਮੈਨੂੰ ਤੀਹ ਸਾਲ ਇਸ ਇੰਡਸਟਰੀ 'ਚ ਕੰਮ ਕਰਦੇ ਨੂੰ ਹੋ ਗਏ। ਮੈਂ ਹਰੇਕ ਗੌਰਮੈਂਟ ਨਾਲ ਕੰਮ ਕਰਦਾ, ਮਤਲਬ ਹਰੇਕ ਐਮਬੈਸੀ ਦੇ ਨਾਲ, ਉੱਥੋਂ ਦੇ ਯੂਨੀਵਰਸਿਟੀ ਕਾਲਜ ਦੇ ਨਾਲ। ਜਦੋਂ ਵੀ ਤੁਸੀਂ ਕਦੇ ਫਰਾਡੂਲੈਂਟ ਡਾਕੂਮੈਂਟ ਸਬਮਿਟ ਕੀਤਾ ਹੈ, ਉਹ ਤੁਹਾਨੂੰ ਕਿਸੇ ਵੀ ਸਟੇਜ ਤੇ ਸਮੱਸਿਆ ਖੜ੍ਹੀ ਕਰ ਸਕਦਾ ਹੈ, ਚਾਹੇ ਤੁਹਾਡਾ ਅਕੈਡਮਿਕ ਡਾਕੂਮੈਂਟ ਫਰਾਡ ਹੈ, ਤੁਹਾਡਾ ਕੋਈ ਐਕਸਪੀਰੀਅੰਸ ਫਰਾਡ ਹੈ, ਤੁਹਾਡੇ ਫਾਈਨੈਂਸ਼ੀਅਲ ਫਰਾਡ ਹੈ। ਚਾਹੇ ਅਸੀਂ ਆਸਟ੍ਰੇਲੀਆ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਯੂ ਐਸ ਦੀ ਗੱਲ ਕਰ ਲਈਏ, ਯੂ ਕੇ ਦੀ ਗੱਲ ਕਰ ਲਈਏ, ਇਹ ਤਲਵਾਰ ਲਟਕਦੀ ਰਹੂਗੀ ਜੇ ਤੁਸੀਂ ਡਾਕੂਮੈਂਟ ਗਲਤ ਸਬਮਿਟ ਕੀਤਾ ਹੋਇਆ। ਜੇ ਨਹੀਂ ਕੀਤਾ ਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਤੇ ਇਹ- ਇਹਦੇ 'ਚ ਇਹ ਹੈਗਾ ਵੀ ਡਾਕੂਮੈਂਟ ਸਹੀ ਹੋਣੇ ਚਾਹੀਦੇ ਨੇ।
ਹੁਣ ਵੀ ਜਿਹੜਾ ਉਹਨਾਂ ਨੇ ਅੱਗੇ ਵੀ ਕਰਨਗੇ, ਉਹਨਾਂ ਦਾ ਅਗਲਾ ਪ੍ਰੋਸੀਜਰ ਕੀ ਹੈਗਾ ਵੀ ਤੁਸੀਂ ਆਨਲਾਈਨ ਅਪਲਾਈ ਕਰਦੇ ਹੋ। ਆਨਲਾਈਨ ਅਪਲਾਈ ਕਰਕੇ ਜੇ ਤੁਹਾਡੀ ਐਪਲੀਕੇਸ਼ਨ ਸਹੀ ਹੈ, ਫਿਰ ਤੁਹਾਨੂੰ ਇਨਵੀਟੇਸ਼ਨ ਆ ਜਾਂਦਾ। ਪਰ ਅਗਲੇ ਪ੍ਰੋਸੀਜਰ ਦੇ ਵਿੱਚ ਉਹਨਾਂ ਨੇ ਇੰਪਲਾਇਰ ਤੋਂ ਅਪਲਾਈ ਕਰਾਉਣਾ। ਜਿਹੜੇ ਬੰਦੇ ਨੇ ਜੌਬ ਦੇਣੀ, ਉਹ ਅਪਲਾਈ ਕਰੂਗਾ ਆਨਲਾਈਨ ਪੋਰਟਲ ਦੇ ਉੱਤੇ ਜਾ ਕੇ। ਫਿਰ ਉਹ ਇੰਪਲਾਈ ਨੂੰ ਵੀ ਪੁੱਛਣਗੇ, ਉਹਦੀ ਇੰਟਰਵਿਊ ਵੀ ਕਰ ਸਕਦੇ ਆ, ਦੋਨਾਂ ਦੀ ਇੰਟਰਵਿਊ ਵੀ ਕਰ ਸਕਦੇ ਨੇ। ਜੇ ਉਹਨਾਂ ਨੂੰ ਲੱਗਿਆ, ਫਿਰ ਉਹਨੂੰ ਇਨਵੀਟੇਸ਼ਨ ਦੇਣਗੇ, ਅਦਰਵਾਈਜ਼ ਉਹਨੂੰ ਉੱਥੇ ਹੀ ਕੈਂਸਲ ਕਰਕੇ ਉਹਨੂੰ ਪਿੱਛੇ ਭੇਜ ਦੇਣਗੇ, ਉਹਦੀ ਜਿਹੜੀ ਫੀਸ ਹੈ ਉਹ ਵੀ ਵਾਪਸ ਕਰ ਦੇਣਗੇ। ਜੇ ਇਨਵੀਟੇਸ਼ਨ ਆਂਦਾ, ਫਿਰ ਤੁਸੀਂ ਪੀਆਰ ਦੀ ਐਪਲੀਕੇਸ਼ਨ ਵਾਸਤੇ ਮੂਵ ਕਰ ਸਕਦੇ ਹੋ।
ਅੱਛਾ, ਬਹੁਤ ਸਾਰੇ ਇੱਕ ਨਾ ਇੱਕ ਨਵਾਂ ਭੰਬਲਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਹਾਡੇ ਅ, ਕਈਆਂ ਦੇ ਲੱਖਾਂ ਰੁਪਏ ਜਿਹੜੇ ਇਹਦੇ ਵਿੱਚ ਵੇਸਟ ਹੋ ਜਾਣਗੇ, ਕਈਆਂ ਨੇ ਪੈਸੇ ਲਗਾਏ ਹੋਏ ਨੇ ਐਪਲੀਕੇਸ਼ਨ ਲਈ, ਉਹ ਵੇਸਟ ਹੋ ਜਾਣਗੇ। ਕੀ ਉਹ ਵਾਕਈ ਵੇਸਟ ਹੋਣਗੇ ਜਾਂ ਉਹਨਾਂ ਨੂੰ ਵਾਪਸ ਕੀਤੇ ਜਾਣਗੇ, ਰੀਵੈਲੂਏਸ਼ਨ ਉਹ ਦੁਬਾਰਾ ਉਹਨਾਂ ਪੈ- ਪੈਸਿਆਂ ਨਾਲ ਕਰਵਾ ਸਕਦੇ ਫਿਰ?
ਦੇਖੋ, ਜਿਹੜਾ ਐਲ ਐਮ I ਲੈਣਾ ਉਹ ਇੱਕ ਇਲੀਗਲ ਪ੍ਰੋਸੈਸ ਹੈਗਾ ਵਾ, ਗੌਰਮੈਂਟ ਉਹਨੂੰ ਕਦੇ ਪ੍ਰਮੋਟ ਨਹੀਂ ਕਰਦੀ ਹੈ। ਜੇ ਜੈਨੂਅਨ ਜੌਬ ਅਵੇਲੇਬਲ ਹੈ ਤੇ ਸਕਿਲਡ ਵਰਕਰ, ਉਹਦੀ ਕੁਆਲੀਫਿਕੇਸ਼ਨ ਪੂਰੀ ਹੈ, ਉਹਦੀਆਂ ਕੰਡੀਸ਼ਨਾਂ ਪੂਰੀਆਂ ਕਰਦੀਆਂ, ਫਿਰ ਤੁਹਾਨੂੰ ਪੈਸੇ ਲਾਉਣ ਦੀ ਲੋੜ ਹੀ ਨਹੀਂ ਗੀ। ਪੰਦਰਾਂ ਸੌ ਡਾਲਰ ਜਿਹੜੀ ਸਰਕਾਰ ਨੇ ਫੀਸ ਲਈ, ਉਹ ਵਾਪਸ ਕਰ ਦੇਣਗੇ। ਉਹਨਾਂ ਨੇ ਕਹਿ ਤਾ ਵੀ ਜਿਹੜੀ ਫੀਸ ਅਸੀਂ ਲਈ ਉਹ ਵਾਪਸ ਕਰ ਦਿਆਂਗੇ, ਤੇ ਉਹ ਬਾਕੀ ਦੇ ਪੈਸੇ ਉਹਨਾਂ ਨੇ ਅੰਡਰ ਦਾ ਟੇਬਲ ਕਿੱਥੇ ਦਿੱਤੇ ਆ, ਕਿੱਥੇ ਨਹੀਂ ਦਿੱਤੇ, ਇਹ ਇਹ ਉਹਨਾਂ ਦੀ ਆਪਸੀ ਰਿਸਪੌਂਸਿਬਿਲਟੀ ਹੈ। ਸਰਕਾਰ ਵੱਲੋਂ ਇਦਾਂ ਦੀ ਕੋਈ ਸਮੱਸਿਆ ਮੈਨੂੰ ਨਹੀਂ ਲੱਗਦੀ, ਸਰਕਾਰ ਉਹ ਪੈਸੇ ਵਾਪਸ ਕਰੂਗੀ।
ਅੱਛਾ, ਬੱਚੇ ਬਾਰ-ਬਾਰ ਇਹੀ ਖ- ਉਹ ਜਿਹੜੇ ਲੋਕ ਉੱਥੇ ਨੇ, ਉਹ ਇਹੀ ਖਦਸ਼ਾ ਜ਼ਾਹਰ ਕਰ ਰਹੇ ਨੇ ਕਿ ਅਸੀਂ ਇੰਨੇ ਸਮੇਂ ਤੋਂ ਕੰਮ ਕਰ ਰਹੇ ਹਾਂ, ਫਿਰ ਸਾਡਾ ਕੰਮ ਕੀਤਾ ਵੀ ਕਹਿੰਦੇ ਕਿ ਫਿਰ ਜੈਨੂਇਨ ਨਹੀਂ ਹੈਗਾ, ਆਪਾਂ ਤਾਂ ਡਾਕੂਮੈਂਟੇਸ਼ਨ ਦਿੱਤੀ ਸੀਗੀ।
ਫਿਰ ਦੁਬਾਰਾ ਗੱਲ ਕਰਾਂਗਾ, ਜੇ ਡਾਕੂਮੈਂਟੇਸ਼ਨ ਗਲਤ ਹੈਗੀ ਹੈ, ਚਾਹੇ ਤੂੰ ਤੁਸੀਂ ਮੈਂ ਇਹ ਨੋਟ ਕੀਤਾ ਕਿ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੇ ਲੋਕ ਪੀਆਰ ਹੋ ਗਏ ਨੇ, ਬਹੁਤ ਸਾਰੇ ਸਿਟੀਜ਼ਨ ਹੋ ਗਏ ਨੇ। ਜਦੋਂ ਇਨਕੁਆਇਰੀ ਕੀਤੀ ਕਿ ਉਹਨਾਂ ਦੇ ਡਾਕੂਮੈਂਟ ਗਲਤ ਪਾਏ ਗਏ ਨੇ, ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਇਹ ਆਉਣ ਵਾਲੀ ਪੀੜ੍ਹੀ ਵਾਸਤੇ ਮੈਂ ਇਹ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ, ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਵੀਜ਼ਾ ਅਪਲਾਈ ਕਰਨਾ, ਤੁਹਾਡੇ ਜੈਨੂਅਨ ਡਾਕੂਮੈਂਟ ਹੋਣੇ ਚਾਹੀਦੇ ਨੇ। ਇੱਕ ਵਾਰੀ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਦੂਜੀ ਵਾਰੀ ਹੋ ਗਿਆ, ਛੇ ਛੇ ਵਾਰ, ਦਸ ਦਸ ਵਾਰ ਵੀਜ਼ਾ ਰਿਫਿਊਜ਼ ਹੋ ਕੇ ਦੁਬਾਰਾ ਮਿਲ ਸਕਦਾ, ਪਰ ਜੇ ਫਰਾਡੂਲੈਂਟ ਡਾਕੂਮੈਂਟ ਲਾਏ ਗਏ ਨੇ, ਫਿਰ ਉਹਦੀ ਕੋਈ ਸੁਣਵਾਈ ਨਹੀਂ ਹੈਗੀ, ਕਿਸੇ ਸਰਕਾਰ ਨੇ ਵੀ ਨਹੀਂ ਸੁਣਨੀ। ਹੁਣ ਵੀ ਕੈਨੇਡਾ ਗੌਰਮੈਂਟ ਨੂੰ ਲੱਗ ਰਿਹਾ ਕਿ ਉਹਨਾਂ ਦੇ ਨੱਕ ਦੇ ਥੱਲੇ ਇਹ ਸਕੈਂਡਲ ਚੱਲ ਰਹੇ ਨੇ, ਰੋਂਗ ਐਲ ਐਮ I ਲੈ ਕੇ ਜਾ ਰਹੇ ਨੇ ਲੋਕੀ, ਬਿਨਾਂ ਮਤਲਬ ਤੋਂ ਲੈ ਕੇ ਜਾ ਰਹੇ ਨੇ, ਸਿਸਟਮ 'ਚ ਨਹੀਂ। ਸਪੋਜ਼ ਕਰੋ ਮੈਂ ਕਿਸੇ ਬੰਦੇ ਨੂੰ ਰੱਖਣਾ, ਮੇਰੇ ਕੋਲ ਰਿਕੁਆਇਰਮੈਂਟ ਹੈ, ਮੈਂ ਪੇਪਰ 'ਚ ਦੇਵਾਂਗਾ, ਉਹ ਰਿਕੁਆਇਰਮੈਂਟ ਮੈਨੂੰ ਉੱਥੋਂ ਲੋਕਲ ਨਹੀਂ ਮਿਲਦੀ, ਮੈਂ ਇੰਟਰਨੈਸ਼ਨਲ ਨੂੰ ਹਾਇਰ ਕਰਾਂਗਾ। ਤੇ ਜੇ ਉਹ ਸਾਰਾ ਕੁਝ ਨਹੀਂ ਕੀਤਾ ਗਿਆ, ਜੇ ਉਹਨੂੰ ਕੋਈ ਬਲੈਕਮੇਲਿੰਗ ਕੀਤੀ ਗਈ ਹੈ, ਉਹਦੇ ਵਿੱਚ ਲੁਕੋ ਕੇ ਕੋਈ ਗਲਤ ਡਾਕੂਮੈਂਟ ਲਾਏ ਗਏ ਨੇ, ਫਿਰ ਉਹ ਸਮੱਸਿਆ ਆਏਗੀ ਆਏਗੀ ਜੀ।
ਅੱਛਾ, ਇਹ ਤਾਂ ਹੋ ਗਿਆ ਪ੍ਰੋਟੈਸਟ ਦੀ ਗੱਲ। ਮੈਂ ਦੁਬਾਰਾ O I N P ਦੇ ਉੱਪਰ ਹੀ ਆਵਾਂਗੀ। ਇਸ ਨੂੰ ਅਪਲਾਈ ਕਰਨ ਦੇ ਲਈ ਅ, ਕੌਣ ਅਪਲਾਈ ਕਰ ਸਕਦਾ? ਸਭ ਤੋਂ ਪਹਿਲਾਂ ਤੇ ਮੈਂ ਹੀ ਜਾਣਨਾ ਚਾਹਾਂਗੀ ਕਿ ਕੁਝ ਰਿਕੁਆਇਰਮੈਂਟ ਹੁੰਦੀ ਹੈ ਇਸ ਦੇ ਵਿੱਚ?
ਪਹਿਲਾਂ ਮੈਂ ਸਕਿਲਡ ਵਰਕਰ ਦੀ ਗੱਲ ਕਰ, ਮੈਂ ਕਹਿੰਦਾ ਚਾਰ ਲੱਖ ਪਚਾਸੀ ਹਜ਼ਾਰ ਜਿਹੜੇ ਹੈਲਥ ਕੇਅਰ ਦੇ ਵਰਕਰ ਨੇ ਟੌਪ ਤੇ ਹੈਗੇ ਨੇ, I T ਦੇ ਵਰਕਰਸ ਟੌਪ ਤੇ ਹੈਗੇ ਨੇ, plumber, carpenter, mason, electricians, nurse, psychiatric nurses ਜਿਹੜੀਆਂ ਹੈਗੀਆਂ ਨੇ, ਬਹੁਤ ਸਾਰੀਆਂ ਕੈਟੇਗਰੀਆਂ ਨੇ ਜਿਹਦੇ ਵਿੱਚ ਬੱਚਾ ਅਪਲਾਈ ਕਰ ਸਕਦਾ।
ਅੱਛਾ ਭੁੰਬਲਾ ਸਾਹਿਬ, ਇਹਦੇ ਲਈ ਕੁਆਲੀਫਿਕੇਸ਼ਨ ਕੀ ਚਾਹੀਦੀ ਹੈਗੀ ਹੈ ਫਿਰ? ਜਿਹੜੇ ਲੋਕ ਉੱਥੇ ਜਾਣਾ ਚਾਹੁੰਦੇ ਨੇ, ਕਿਵੇਂ ਅਪਲਾਈ ਇੱਥੋਂ ਕੀਤਾ ਜਾ ਸਕਦਾ ਹੈ? ਇੱਥੋਂ ਕਰਨਾ ਹੈ, ਉੱਥੇ ਬੈਠ ਕੇ ਕੌਣ ਕਰ ਸਕਦਾ ਇਸ ਨੂੰ ਅਪਲਾਈ?
ਪਹਿਲਾਂ ਤਾਂ ਜਿਹੜੇ ਬੱਚੇ ਇੰਟਰਨੈਸ਼ਨਲ ਸਟੂਡੈਂਟ ਹੈ, ਮੈਂ ਉਹਨਾਂ ਦੀ ਗੱਲ ਕਰਦਾ, ਜਿਹੜੇ ਆਲਰੇਡੀ ਕੈਨੇਡਾ 'ਚ ਗਏ ਹੋਏ ਨੇ, ਉਹਨਾਂ ਨੇ ਆਪਣੀ ਕੁਆਲੀਫਿਕੇਸ਼ਨ ਕੰਪਲੀਟ ਕਰ ਲਈ ਹੈ ਤੇ ਜਿੰਨਾ ਰਿਕੁਆਇਰਡ ਵਰਕ ਐਕਸਪੀਰੀਅੰਸ ਉਹਨਾਂ ਨੂੰ ਚਾਹੀਦਾ, ਅਲੱਗ-ਅਲੱਗ ਕੈਟਾਗਰੀਆਂ ਨੇ, ਉਸ ਕੈਟਾਗਰੀ ਜਿਹਦੇ ਕੋਲ ਉਹ ਵਰਕ ਐਕਸਪੀਰੀਅੰਸ ਹੈਗਾ, ਉਹ ਅਪਲਾਈ ਕਰ ਸਕਦਾ। ਫਿਰ ਹੱਥੀਂ ਕੰਮ ਕਰਨ ਵਾਲੇ ਬੰਦੇ, ਚਾਹੇ ਉਹ ਉੱਥੇ ਬੈਠੇ ਨੇ, ਚਾਹੇ ਇੰਡੀਆ 'ਚ ਬੈਠੇ ਨੇ, ਜੇ ਉਹਦੀ ਬੇਸਿਕ ਅਕੈਡਮਿਕ ਕੁਆਲੀਫਿਕੇਸ਼ਨ ਹੈਗੀ ਹੈ, ਪਲੱਸ ਉਹਦੇ ਕੋਲ ਟ੍ਰੇਡ ਵਰਕ ਦਾ ਐਕਸਪੀਰੀਅੰਸ ਹੈਗਾ। ਸਪੋਜ਼ ਕਰੋ ਇੱਕ ਪਲੰਬਰ ਹੈਗਾ, ਉਹਦੇ ਕੋਲ ਡਿਪਲੋਮਾ ਹੈਗਾ, ਉਹਦੇ ਕੋਲ ਡਿਗਰੀ ਹੈਗੀ ਹੈ। I T professional ਹੈਗੇ ਨੇ, ਬੈਚਲਰ ਕੀਤੀ ਹੋਈ ਹੈ, ਦੋ ਤਿੰਨ ਸਾਲ ਦਾ ਐਕਸਪੀਰੀਅੰਸ ਹੈਗੀਆਂ। ਰਜਿਸਟਰਡ ਨਰਸਸ ਹੈਗੀਆਂ ਨੇ, ਜੀ ਐਨ ਐਮ ਕੀਤੀ ਹੋਈ ਹੈ, ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਪਲੱਸ ਉਹਦੇ ਕੋਲ ਰੈਲੇਵੈਂਟ ਐਕਸਪੀਰੀਅੰਸ ਹੈਗਾ। ਸਾਈਕੈਟ੍ਰਿਕ ਨਰਸਸ ਹੈਗੀਆਂ ਨੇ ਤੇ ਹੋਰ ਇਹਦੇ 'ਚ ਕੰਸਟਰਕਸ਼ਨ ਵਰਕਰਸ ਹੈਗੇ ਨੇ, ਟਰਾਂਸਪੋਰਟ ਮੈਨੇਜਰਸ ਹੈਗੇ ਨੇ। ਇਹ ਸਾਰਿਆਂ ਦੇ ਜਿਨ੍ਹਾਂ ਦੀ ਬੇਸਿਕ ਕੁਆਲੀਫਿਕੇਸ਼ਨ ਦੇ ਨਾਲ ਰੈਲੇਵੈਂਟ ਫੀਲਡ ਦੇ ਵਿੱਚ ਵਰਕ ਐਕਸਪੀਰੀਅੰਸ ਹੈਗਾ, ਉਹ ਉਹਦੇ ਵਿੱਚ ਅਪਲਾਈ ਕਰ ਸਕਦੇ ਨੇ। ਫਿਰ ਉਹਦੀ ਇੱਕ ਬੇਸਿਕ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀ ਰਿਕੁਆਇਰਮੈਂਟ ਹੈ, ਉਹ ਵੀ ਉਹ ਪੂਰੀ ਕਰਦੇ ਹੁਣ। ਬਿਜ਼ਨਸਮੈਨ ਹੈਗਾ, ਉਹ ਉਹਦਾ ਬਿਜ਼ਨਸ ਦਾ ਐਕਸਪੀਰੀਅੰਸ ਹੈਗਾ, ਉਹਦੇ ਕੋਲ ਸਾਰੇ ਡਾਕੂਮੈਂਟੇਸ਼ਨ ਹੈਗੀ ਆ, ਉਹ ਉੱਥੇ ਜਾ ਕੇ ਇਨਵੈਸਟ ਕਰਨਾ ਚਾਹੁੰਦਾ ਹੈਗਾ ਵਾ, ਉੱਥੋਂ ਉਹਨੂੰ ਬਿਜ਼ਨਸ ਬਾਏ ਕਰਨਾ ਪਊਗਾ, ਫਿਰ ਉਹ ਵਿਜ਼ਿਟ ਕਰ ਸਕਦਾ ਵਾ, ਫਿਰ ਉੱਥੇ ਜਾਣ ਤੋਂ ਬਾਅਦ ਉੱਥੇ ਇਨਵੈਸਟ ਕਰ ਸਕਦਾ ਵਾ, ਜਿਵੇਂ ਡੇਢ ਲੱਖ ਡਾਲਰ ਤੋਂ ਲੈ ਕੇ ਦੋ ਲੱਖ ਡਾਲਰ ਤੱਕ ਦੀ ਇਨਵੈਸਟਮੈਂਟ ਹੈਗੀ ਹੈ, ਇਹ ਕੈਟਾਗਰੀ ਵਿੱਚ ਜਾ ਸਕਦਾ। ਮਤਲਬ ਇੰਟਰਨੈਸ਼ਨਲ ਸਟੂਡੈਂਟ ਹੋ ਗਿਆ, ਟ੍ਰੇਡ ਵਰਕਰ ਹੋ ਗਿਆ, ਸਕਿੱਲ ਵਰਕਰ ਹੋ ਗਿਆ, ਪਲੱਸ ਜਿਹੜਾ ਬਿਜ਼ਨਸ ਐਂਟਰਪ੍ਰੈਨਰ, ਇਹ ਤਿੰਨ ਕੈਟਾਗਰੀਆਂ ਦੇ ਵਿੱਚ, ਇਹਦੇ ਵਿੱਚ ਹਜ਼ਾਰਾਂ ਹੀ ਕੈਟਾਗਰੀਆਂ ਹੋਰ ਆ ਜਾਂਦੀਆਂ ਨੇ। ਸਕਿੱਲਡ ਵਰਕਰ ਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਆਂ ਆ ਜਾਂਦੀਆਂ ਨੇ। ਅਸਲ ਵਿੱਚ ਕੀ ਹੈ, ਕੈਨੇਡਾ ਨੂੰ ਸਕਿੱਲਡ ਵਰਕਰ ਦੀ ਜ਼ਰੂਰਤ ਹੈ। ਬਹੁਤ ਸਾਰੇ ਸਟੂਡੈਂਟ ਇੰਡੀਆ ਤੋਂ ਚਲੇ ਗਏ, ਉਹ ਲੈ ਕੇ ਪ੍ਰੋਗਰਾਮ ਕੀ ਗਏ, ਬਿਜ਼ਨਸ ਦੇ ਪ੍ਰੋਗਰਾਮ ਲੈ ਕੇ ਚਲੇ। ਉਹਨਾਂ ਨੂੰ ਮੈਨੇਜਰ ਨਹੀਂ ਚਾਹੀਦੇ, ਉਹਨਾਂ ਨੂੰ ਹੱਥੀਂ ਕੰਮ ਕਰਨ ਵਾਲੇ, ਉਹਨਾਂ ਨੂੰ ਘਰ ਬਣਾਉਣ ਵਾਲੇ ਬੰਦੇ ਚਾਹੀਦੇ। ਘਰ ਬਣਾਉਣ ਵਾਸਤੇ ਤੁਹਾਨੂੰ ਚਾਹੀਦਾ ਕੰਸਟਰਕਸ਼ਨ ਮੈਨੇਜਰ ਚਾਹੀਦਾ ਹੈਗਾ ਵਾ, ਲੇਬਰ ਚਾਹੀਦੀ ਉਹਦੇ ਵਿੱਚ, ਕਾਰਪੈਂਟਰ ਚਾਹੀਦਾ, ਪਲੰਬਰ ਚਾਹੀਦਾ, ਇਲੈਕਟ੍ਰੀਸ਼ਨ ਚਾਹੀਦਾ ਹੈਗਾ ਵਾ, ਮੇਨਟੇਨੈਂਸ ਵਾਲਾ ਬੰਦਾ ਚਾਹੀਦਾ ਹੈਗਾ। ਉਹ ਸਾਰੇ ਲੋਕਾਂ ਦੀ ਅੱਜ ਕੈਨੇਡਾ ਨੂੰ ਜ਼ਰੂਰਤ ਹੈ। ਉੱਥੇ ਆਬਾਦੀ ਘੱਟ ਹੈ, ਨਵੀਂ ਆਬਾਦੀ ਹੋ ਰਹੀ ਹੈ, ਬੱਚੇ ਬਹੁਤ ਸਾਰੇ ਚਲੇ ਗਏ, ਘਰਾਂ ਦੀ ਕਮੀ ਹੈ, ਉਹ ਘਰ ਬਣਨੇ ਨੇ, ਕੰਸਟਰਕਸ਼ਨ ਹੋਣੀ ਹੈ, ਉਹਦੇ ਵਿੱਚ ਵੀ ਸਾਰੇ ਤਰ੍ਹਾਂ ਦੇ ਬੰਦੇ ਆਉਂਦੇ ਨੇ। ਉਹਨਾਂ ਦੇ ਵਿੱਚ ਇਹ ਜ਼ਰੂਰਤ ਹੈ, ਉਹਨਾਂ ਕੰਟਰੀ ਦੇ ਵਿੱਚ ਜਿਹੜੇ ਫੀਲਡ 'ਚ ਬੰਦੇ ਰਿਕੁਆਇਰਡ ਹੈਗੇ, ਉਹਦੇ ਵਿੱਚ ਹੀ ਉਹ ਲੈਂਦੇ ਨੇ।
ਤੇ ਸਕਿਲਡ ਵਰਕਰ ਦੀ ਬਹੁਤ ਲੰਬੀ ਕੈਟਾਗਰੀ ਹੈ, ਤੁਸੀਂ ਵੈਬਸਾਈਟ ਤੇ ਜਾਓਗੇ, ਉੱਥੋਂ ਦੇਖ ਸਕਦੇ ਹੋ। ਉਹਦੇ ਵਿੱਚ ਸਾਰੀ ਕੈਟਾਗਰੀਆਂ ਉਹਨਾਂ ਨੇ ਐਕਸਪਲੇਨ ਕੀਤਾ ਹੋਇਆ ਵੀ ਕੀ ਕੀ ਰਿਕੁਆਇਰਮੈਂਟਸ ਹੈਗੀਆਂ ਨੇ ਜੀ।
ਹੂੰ ਅੱਛਾ, ਇਸ ਪ੍ਰੋਗਰਾਮ ਨੂੰ ਲੈ ਕੇ ਜਿਸ ਤਰੀਕੇ ਅ, ਮਸਲਾ ਵੱਧਦਾ ਹੈ, ਜਦੋਂ ਉਹ ਚੇਂਜ ਕਰਦੇ ਨੇ, ਛੱਬੀ ਸੌ ਐਪਲੀਕੇਸ਼ਨਸ ਦਾ ਮਾਮਲਾ ਆਉਂਦਾ ਹੈ, ਹਰ ਪ੍ਰੋਟੈਸਟ ਵੱਡੇ ਲੈਵਲ ਤੇ ਹੁੰਦਾ ਹੈਗਾ, ਤੇ ਇਸ ਪ੍ਰੋਗਰਾਮ ਦੀ ਇੰਨੀ ਲੋੜ ਕਿਉਂ ਮਹਿਸੂਸ ਕਰਦੇ ਨੇ ਅ, ਜਿਹੜੇ ਸਟੂ- ਲੋਕ ਨੇ ਜਾਂ ਫਿਰ ਸਟੂਡੈਂਟਸ ਨੇ ਜਿਹੜੇ ਖਾਸ ਕਰ ਉੱਥੇ ਗਏ ਹੋਏ ਨੇ, ਉਹ ਇਸ ਨੂੰ ਇੰਨੀ ਇੰਪੋਰਟੈਂਸ ਕਿਉਂ ਦਿੰਦੇ ਨੇ? ਕੀ ਲੋੜ ਹੈਗਾ ਇਸ ਪ੍ਰੋਗਰਾਮ ਦੀ?
ਇਹ ਇੱਕ ਪਾਥਵੇ ਪ੍ਰੋਗਰਾਮ ਹੈਗਾ, Ontario Immigrant Nominee Program, Ontario State, ਕਿਉਂਕਿ ਮੋਸਟਲੀ ਬੱਚੇ ਓਂਟਾਰੀਓ 'ਚ ਹੀ ਗਏ ਹੋਏ ਨੇ, ਟੋਰਾਂਟੋ ਦੇ ਆਸ-ਪਾਸ ਹੀ ਗਏ ਹੋਏ ਨੇ। ਇਹ ਇੱਕ ਪਾਥਵੇ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਥਰੂ ਜਦੋਂ ਤੁਸੀਂ ਇਹਦੇ 'ਚ ਇਨਵੀਟੇਸ਼ਨ ਆ ਜਾਂਦਾ, ਨੋਮੀਨੇਸ਼ਨ ਤੁਹਾਡੀ ਹੋ ਜਾਂਦੀ ਹੈ, ਫਿਰ ਤੁਹਾਡੀ ਪੀਆਰ ਦੀ ਐਪਲੀਕੇਸ਼ਨ ਸੌਖੀ ਲੱਗਦੀ ਹੈ। ਮਤਲਬ ਇਹ ਪ੍ਰੀ ਰਿਕੁਇਜ਼ਿਟ ਪੂਰੇ ਕਰ ਲੈਂਦਾ। ਪੀਆਰ ਹੋਣ ਵਾਸਤੇ ਜਿਹੜੀਆਂ ਰਿਕੁਆਇਰਮੈਂਟ ਚਾਹੀਦੀਆਂ ਨੇ, ਇਸ ਪ੍ਰੋਗਰਾਮ ਨੂੰ ਉਹਨੂੰ ਕੁਆਲੀਫਾਈ ਕਰਦਾ, ਸਰਟੀਫਾਈ ਕਰਦਾ ਕਿ ਤੂੰ ਕੁਆਲੀਫਾਈ ਹੋ ਗਿਆ ਤੇ ਹੁਣ ਤੂੰ ਪੀਆਰ ਦੇ ਵਾਸਤੇ ਅਪਲਾਈ ਕਰ ਸਕਦਾ ਮੈਂ। ਮਤਲਬ ਗੌਰਮੈਂਟ ਨੇ, ਫੈਡਰਲ ਗੌਰਮੈਂਟ ਤੇ ਪ੍ਰੋਵਿੰਸ ਗੌਰਮੈਂਟ ਨੇ ਮਿਲ ਕੇ ਇਹ ਪ੍ਰੋਗਰਾਮ ਬਣਾਇਆ। ਸਾਡੇ ਦੇਸ਼ 'ਚ ਕਿਹੜੇ ਲੋਕਾਂ ਦੀ ਜ਼ਰੂਰਤ ਹੈਗੀ, ਉਹਨਾਂ ਦੀ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਬੇਸਿਕ ਜੇ ਉਹ ਪੂਰੀ ਕਰਦਾ ਤੇ ਫਿਰ ਉਹ ਪੀਆਰ ਵਾਸਤੇ ਐਲੀਜੀਬਲ ਹੋ ਜਾਂਦਾ। ਇਹ ਇਹ ਇਹਦਾ ਰੀਜ਼ਨ ਇਹ ਹੈਗਾ ਜੀ ਜੀ।
ਅੱਛਾ, ਇੱਕ ਇਸ ਨੂੰ ਜ਼ਿਆਦਾ ਉਹ ਮ- ਗਿਣਿਆ ਜਾ ਸਕਦਾ ਕਿ ਇੱਕ ਰਾਈਟ ਵੇ ਹੈ ਉਹਨਾਂ ਦਾ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਸਕਿੱਲ ਦਿਖਾਉਣ ਦੇ ਲਈ ਵੀ ਇੱਕ ਅੱਛਾ ਮੌਕਾ ਮਿਲਦਾ ਹੈ।
ਬਿਲਕੁਲ ਬਿਲਕੁਲ, ਬਹੁਤ ਅੱਛਾ ਮੌਕਾ ਹੈਗਾ ਵੈ। ਬਸ ਇੱਕੋ ਹੀ ਗੱਲ ਹੈ ਵੀ ਤੁਹਾਡੇ ਵਿੱਚ ਕੋਈ ਸਿਸਟਮ ਨੂੰ ਤੁਸੀਂ ਖਰਾਬ ਨਾ ਕਰੋ, ਸਪੋਇਲ ਨਾ ਕਰੋ, ਫਿਰ ਤੁਹਾਡੇ ਵਾਸਤੇ ਬਹੁਤ ਵਧੀਆ। ਜਿਨ੍ਹਾਂ ਬੱਚਿਆਂ ਨੇ ਉੱਥੇ ਜਾ ਕੇ ਪੜ੍ਹਾਈ ਪੂਰੀ ਕੀਤੀ, ਰੈਗੂਲਰ ਐਕਸਪੀਰੀਅੰਸ ਹੈਗਾ, ਜੈਨੂਅਨ ਜੌਬ ਆਫਰ ਲਈ ਹੈਗੀ ਹੈ ਤੇ ਉਹ ਅਪਲਾਈ ਕਰਦੇ, ਉਹਨਾਂ ਵਾਸਤੇ ਕੋਈ ਸਮੱਸਿਆ ਨਹੀਂ ਹੈਗੀ। ਤੇ ਇਹ ਬਹੁਤ ਸਾਰੇ ਬੱਚੇ ਆਲਰੇਡੀ ਇਸ ਪ੍ਰੋਗਰਾਮ ਦੇ ਥਰੂ ਜਾ ਚੁੱਕੇ ਨੇ। ਹੁਣ ਇਸ ਕਰਕੇ ਆਇਆ ਵੀ ਉਹਨਾਂ ਨੂੰ ਇਹ ਲੱਗਿਆ ਕਿ ਇਹ ਸਾਨੂੰ ਖਰਾਬ ਕਰ ਰਹੇ, ਸਾਡੇ ਸਿਸਟਮ ਨੂੰ ਸਪਾਇਲ ਕਰ ਰਹੇ ਨੇ, ਨਕਲੀ ਡਾਕੂਮੈਂਟੇਸ਼ਨ ਦੇ ਕੇ ਸਿਸਟਮ ਨੂੰ ਖਰਾਬ ਕਰ ਰਹੇ ਨੇ, ਜੈਨੂੰ ਜਿਹੜੇ ਬੰਦਿਆਂ ਦੀ ਰਿਕੁਆਇਰਮੈਂਟ ਉਹ ਬੰਦੇ ਨਹੀਂ ਹੈਗੇ, ਦੂਸਰੇ ਬੰਦੇ ਉਹਦੇ ਵਿੱਚ ਪਾ ਰਹੇ ਨੇ। ਇਹੀ ਇੱਕ ਰੀਜ਼ਨ ਹੈਗਾ ਉਹਨਾਂ ਨੇ ਸਟ੍ਰਿਕਟਨੈਸ ਕੀਤੀ ਹੈ ਇਹਦੇ ਉੱਤੇ।
ਅੱਛਾ, ਖਾਸ ਕਰ ਜੇ ਆਪਾਂ ਇਸ ਨਵੇਂ ਜਿਹੜੇ ਰੂਲਸ ਆਏ ਨੇ ਉਹਨਾਂ ਦੇ ਬਾਰੇ ਜੇ ਆਪਾਂ ਜਾਣਕਾਰੀ ਲੈਣੀ ਹੋਵੇ ਡਿਟੇਲ ਦੇ ਵਿੱਚ, ਤਾਂ ਕੀ ਕੁਝ ਉਹਨਾਂ ਨੇ ਚੇਂਜਸ ਖਾਸ ਕੀਤੇ ਆ ਇਹਦੇ ਵਿੱਚ?
ਉਹਨਾਂ ਦੀ ਵੈਬਸਾਈਟ ਤੇ ਜਾਓ, ਮੈਂ ਸਾਰਿਆਂ ਨੂੰ ਇਹ ਕਹੂੰਗਾ, ਬਹੁਤ ਸਾਰੀਆਂ ਚੇਂਜਸ ਹੈਗੀਆਂ ਨੇ, ਉਹ ਕੁਝ ਮਾਈਨਰ ਚੇਂਜਸ ਵੀ ਹੈਗੀਆਂ। ਓਂਟਾਰੀਓ ਸਟੇਟ ਦੀ ਇੱਕ ਵੈਬਸਾਈਟ ਹੈ, ਉਹਦੇ ਤੇ ਜਾਓ, ਉਹਦੇ ਤੇ ਲਿਖਿਆ ਹੋਇਆ ਪ੍ਰੋਸੈਸ ਤੁਸੀਂ ਅਪਲਾਈ ਕੀ ਕਰਨਾ ਹੈਗਾ। ਜੇ ਤੁਹਾਨੂੰ ਕੋਈ ਹੋਰ ਵੀ ਜ਼ਰੂਰਤ ਪੈਂਦੀ ਹੈ, ਤੁਸੀਂ ਐਕਸਪਰਟ ਦੀ ਰਾਏ ਲੈ ਸਕਦੇ ਹੋ, ਮੇਰੇ ਕੋਲ ਜਾਂ ਮੇਰੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਇਹਦੇ ਬਾਰੇ ਕੰਪਲੀਟ ਇਨਫੋਰਮੇਸ਼ਨ ਦੇ ਸਕਦੇ ਹਾਂ। ਇਹ case to case different information ਹੈਗੇ, ਜੈਨਰਿਕ ਇਨਫੋਰਮੇਸ਼ਨ ਦਿੱਤੀ ਹੋਈ ਹੈ, ਵੈਬਸਾਈਟ ਤੇ ਜਾ ਕੇ ਉੱਥੋਂ ਲੈ ਸਕਦੇ ਬੱਚਾ ਜੀ।
ਅੱਛਾ, ਇੱਥੇ ਨਾ ਮੈਂ ਇੱਕ ਸਵਾਲ ਇਹ ਵੀ ਜ਼ਰੂਰ ਕਰਨਾ ਚਾਹਾਂਗੀ, ਜਿਹੜੇ ਛੱਬੀ ਸੌ ਐਪਲੀਕੇਸ਼ਨਸ ਨੇ ਜਿਸ ਦੇ ਵਿੱਚ ਫਰਜ਼ੀਵਾੜੇ ਦੀ ਗੱਲ ਕਹੀ ਜਾਂਦੀ ਹੈ ਕਿ ਫਰਜ਼ੀ ਵਿੱਚ ਹੋ ਸਕਦੇ ਨੇ ਡਾਕੂਮੈਂਟਸ, ਤਾਂ ਕੀ ਉਹਨਾਂ ਦੇ ਉੱਪਰ ਕੋਈ ਲੀਗਲ ਐਕਸ਼ਨ ਵੀ ਹੋ ਸਕਦਾ ਹੈ ਉਹਨਾਂ ਸਟੂਡੈਂਟਸ ਦੇ ਉੱਪਰ, ਜਾਂ ਫਿਰ ਉਹਨਾਂ ਨੂੰ ਵਾਪਸ ਵੀ ਭੇਜ ਭੇਜਿਆ ਜਾ ਸਕਦਾ ਹੈ?
ਇਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ। ਇਹ ਕੈਨੇਡਾ ਗਵਰਨਮੈਂਟ ਦਾ ਡਿਸੀਜਨ ਹੋਏਗਾ, ਉਹ ਕੀ ਕਰ ਸਕਦੇ ਨੇ, ਉਹਨੂੰ ਰੀਵੈਲੂਏਟ ਕਰ ਸਕਦੇ ਨੇ, ਉਹ ਤੇ ਕੋਈ ਕ੍ਰਿਮੀਨਲ ਕੇਸ ਕਰ ਸਕਦੇ ਨੇ। I cannot say anything about this ਜੀ।
ਅੱਛਾ, ਮੈਂ ਆਖਿਰ ਦੇ ਵਿੱਚ ਇਹੀ ਅ, ਜ਼ਰੂਰ ਜਾਣਨਾ ਚਾਹਾਂਗੀ, ਜਿਸ ਤਰੀਕੇ ਕੈਨੇਡਾ ਦੇ ਵਿੱਚ ਸਖਤੀ ਹੋ ਰਹੀ ਹੈ, ਅਮਰੀਕਾ ਦੇ ਵਿੱਚ ਵੀ ਸਖਤੀ ਲਗਾਤਾਰ ਹੋ ਰਹੀ ਹੈ, ਜਿੱਦਾਂ ਆਪਾਂ ਦੇਖਦੇ ਹਾਂ ਜਿਸ ਤਰੀਕੇ ਇਮੀਗ੍ਰੇਸ਼ਨ ਲਾਜ਼ ਲਗਾਤਾਰ ਸਖਤ ਹੋ ਰਹੇ ਨੇ, ਤਾਂ ਫਿਰ ਹੁਣ ਬੱਚਿਆਂ ਦੇ ਕੋਲ ਜਾਂ ਫਿਰ ਜਿਹੜੇ ਲੋਕ ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ, ਉਹਨਾਂ ਲਈ ਫਿਰ ਸੌਖਾ ਰਾਹ ਕੀ ਬਚਦਾ ਹੈ?
ਇਹ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ। ਜ਼ਰੂਰੀ ਨਹੀਂ ਕਿ ਸਾਰੇ ਲੋਕ ਕੈਨੇਡਾ ਜਾਂ ਅਮਰੀਕਾ ਹੀ ਚਲੇ ਜਾਣਗੇ। ਆਸਟ੍ਰੇਲੀਆ welcome ਕਰ ਰਿਹਾ, ਨਿਊਜ਼ੀਲੈਂਡ welcome ਕਰ ਰਿਹਾ। ਸ਼ੈਨੇਗਨ ਦੇ ਉਨੱਤੀ ਮੁਲਕ ਨੇ, Germany, France, Italy, Greece, Spain, Netherland, ਇਹ ਬਹੁਤ ਸਾਰੇ ਮੁਲਕਾਂ ਦੇ ਵਿੱਚ ਇੰਟਰਨੈਸ਼ਨਲ ਲੋਕਾਂ ਦੀ ਜ਼ਰੂਰਤ ਹੈ। ਦੂਜੀ ਇਹ ਗੱਲ ਕਰੂੰਗਾ ਵੀ ਸਕਿਲਡ ਵਰਕਰ ਦੀ ਜ਼ਰੂਰਤ ਹੈ। ਮੈਂ ਤਾਂ ਬੱਚਿਆਂ ਨੂੰ ਵੀ ਇਹ ਕਹਿੰਦਾ ਵੀ ਤੁਹਾਡਾ ਫਾਦਰ ਜੇ ਕੋਈ ਰਾਜ ਮਿਸਤਰੀ ਹੈ, ਕੋਈ ਪਲੰਬਰ ਹੈ, ਕੋਈ ਕਾਰਪੈਂਟਰ ਹੈ, ਤਾਂ ਬੱਚਿਆਂ ਨੂੰ ਉਹ ਕੰਮ ਸਿੱਖਣਾ ਚਾਹੀਦਾ। ਤੁਸੀਂ ਹੱਥੀਂ ਕੰਮ ਕਰ ਲਏ, ਇੰਗਲਿਸ਼ ਦੀ ਪ੍ਰੋਫੀਸ਼ੀਐਂਸੀ ਤੁਹਾਡੇ ਕੋਲ ਆ ਗਈ, ਤੁਸੀਂ ਦੁਨੀਆ ਦੇ ਕਿਸੇ ਮੁਲਕ ਜਾ ਕੇ ਸੈਟਲ ਹੋ ਸਕਦੇ ਹੋ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you very much.
ਜੀ, ਤਾਂ ਓਂਟਾਰੀਓ ਦੇ ਵਿੱਚ O I N P programme ਨੂੰ ਲੈ ਕੇ ਜਿਸ ਤਰੀਕੇ ਪ੍ਰਦਰਸ਼ਨ ਹੋ ਰਿਹਾ ਸੀਗਾ, ਛੱਬੀ ਸੌ ਐਪਲੀਕੇਸ਼ਨਸ ਨੂੰ ਲੈ ਕੇ ਇਹ ਮਸਲਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਸੀ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਉਸ ਦੀ ਜਾਣਕਾਰੀ ਆਪਾਂ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਇਹ ਪ੍ਰੋਗਰਾਮ ਅਫੈਕਟ ਲੋਕਾਂ ਨੂੰ ਕਰ ਰਿਹਾ ਹੈ, ਕਿਸ ਤਰੀਕੇ ਇਹ ਪ੍ਰੋਗਰਾਮ ਜਿਹੜਾ ਹੁੰਦਾ ਇਸ ਤੇ ਤਰੀ- ਇਹ ਕਿਸ ਤਰੀਕੇ ਲੋਕ ਜਿਹੜੇ ਨੇ ਇਸ ਪ੍ਰੋਗਰਾਮ ਦੇ ਰਾਹੀਂ ਲੋਕ ਪੀਆਰ ਉੱਥੇ ਲੈਂਦੇ ਨੇ, ਉਸ ਦੀ ਜਾਣਕਾਰੀ ਅਸੀਂ ਲੈਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਕੀ ਕੁਝ ਆਪਸ਼ਨਸ ਹੁਣ ਉਹਨਾਂ ਅ, ਬੱਚਿਆਂ ਦੇ ਕੋਲ ਬਚੇ ਹੋਏ ਨੇ, ਤਾਂ ਉਹ ਕੀ ਕੁਝ ਕਰ ਸਕਦੇ ਨੇ, ਉਸ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ R P D twenty four.